PUBLIC VOICE ਦੇ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇਸ ਵੇਲੇ ਮਲੇਰਕੋਟਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਪਿੱਛੇ ਦੇਖ ਸਕਦੇ ਹੋ ਕਿ ਅ, ਜਿਹੜੇ ਭਾਰੀ ਭਾਰੀ ਦਰਖਤ ਸੀ, ਉਹ ਵੀ ਇਸ ਵੇਲੇ ਇਸ ਤੇਜ਼ ਤੂਫਾਨ ਦੀ ਚਪੇਟ ਦੇ ਵਿੱਚ ਆ ਸਕਦੇ ਆ ਆ ਗਏ ਨੇ ਤੇ ਬੜੇ ਬੜੇ ਦਰਖਤ ਨੇ ਜਿਹੜੇ, ਉਹ ਵੀ ਢਹਿ ਢੇਰੀ ਹੋ ਚੁੱਕੇ ਨੇ। ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਜ਼ੂਮ ਕਰਕੇ ਤਸਵੀਰਾਂ ਜ਼ਰੂਰ ਦਿਖਾਉਣ, ਕਿਉਂਕਿ ਇਸ ਤੇਜ਼ ਤੂਫਾਨ ਨੇ ਅ, ਜਿਹੜੇ ਜਨਜੀਵਨ ਹੈ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਆਵਾਜਾਈ ਵੀ ਦੇਖ ਸਕਦੇ ਹੋ ਕਿ ਇਸ ਵੇਲੇ ਅ, ਨਾ ਮਾਤਰ ਦੇਖਣ ਨੂੰ ਮਿਲ ਰਹੀ ਹੈ। ਅ, ਤਸਵੀਰਾਂ ਜ਼ਰੂਰ ਦਿਖਾਓ ਜੀ। ਇਸ ਵੇਲੇ ਜਿਹੜੀ ਸੜਕ ਦੇ ਉੱਤੇ ਆਵਾਜਾਈ ਹੈ ਉਹ ਬਹੁਤ ਘੱਟ ਵੇਖਣ ਨੂੰ ਮਿਲ ਰਹੀ ਹੈ। ਅ, ਸੁਰੱਖਿਅਤ ਰਹੋ, ਆਪਣੇ ਅ, ਸੁਰੱਖਿਅਤ ਥਾਵਾਂ ਦੇ ਉੱਤੇ ਰਹੋ, ਕਿਉਂਕਿ ਇਹ ਤੇਜ਼ ਅ, ਤੂਫਾਨ ਹੈ ਜਿਹੜਾ ਕਿਤੇ ਨਾ ਕਿਤੇ ਜਨਜੀਵਨ ਨੂੰ ਜੋ ਪ੍ਰਭਾਵਿਤ ਕਰ ਰਿਹਾ ਹੈ, ਤੁਹਾਡਾ ਵੀ ਕੋਈ ਨਾ ਕੋਈ ਨੁਕਸਾਨ ਕਰ ਸਕਦਾ ਹੈ। ਜੇਕਰ ਗੱਲਬਾਤ ਕਰੀਏ ਦੁਕਾਨਦਾਰਾਂ ਦੀ ਤਾਂ ਇਸ ਵੇਲੇ ਬਾਜ਼ਾਰ ਹੈ ਜਿਹੜਾ ਉਹ ਅ, ਬੰਦ ਹੋ ਚੁੱਕਿਆ ਹੈ ਤੇ ਬਾਜ਼ਾਰ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਹਾਂ ਤੇ ਸਾਹਮਣੇ ਦੁਕਾਨਦਾਰਾਂ ਦੇ ਜੋ ਅ, ਬੋਰਡ ਲੱਗੇ ਹੋਏ ਸੀ ਫਿਲਹਾਲ ਉਹ ਵੀ ਨੁਕਸਾਨੇ ਗਏ ਨੇ। ਤੇ ਅ, ਇਸ ਵੇਲੇ ਦੇਖ ਸਕਦੇ ਹੋ ਕਿ ਕਾਲੀ ਘਟਾ ਜਿਹੜੀ ਉਹ ਚੜ੍ਹ ਚੜ੍ਹ ਕੇ ਆ ਰਹੀ ਹੈ ਅ, ਤੇ ਐਡੇ ਭਾਰੀ ਭਾਰੀ ਦਰਖਤ ਜੋ ਕਿ ਤਕਰੀਬਨ ਪੰਜਾਹ ਸਾਲ ਤੋਂ ਵੀ ਪੁਰਾਣੇ ਦਰਖਤ ਸੀ, ਉਹਨਾਂ ਦਾ ਕਾਫੀ ਵੱਡਾ ਨੁਕਸਾਨ ਕੀਤਾ ਹੋਇਆ ਹੈ। ਫਿਲਹਾਲ ਰਾਹਗੀਰਾਂ ਨੂੰ ਬੇਨਤੀ ਹੈ ਕਿ ਇਸ ਭਾਰੀ ਤੂਫਾਨ ਦੇ ਵਿੱਚ ਘਰੋਂ ਨਿਕਲਣ ਤੋਂ ਗੁਰੇਜ਼ ਕਰੋ ਅਤੇ ਜੋ ਰਾਹਗੀਰ ਰਸਤੇ ਦੇ ਵਿੱਚ ਫਸੇ ਹੋਏ ਨੇ, ਅ, ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਰੱਖਿਅਤ ਥਾਂ ਦੇਖ ਕੇ ਅ, ਉਸ ਦਾ ਸਹਾਰਾ ਜ਼ਰੂਰ ਬਣਾ ਲੈਣ ਤਾਂ ਕਿ ਇਸ ਅ, ਤੇਜ਼ ਤੂਫਾਨ ਤੋਂ ਜਿਹੜਾ ਬਚਿਆ ਜਾ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।